ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਟਨ ਦੇ, Crush ਕਾਟਨ ਦੇ ਸੂਟਾਂ ਦੀ ਕੁਲੈਕਸ਼ਨ ਲੈ ਕੇ ਆਏ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਇਹ ਵਾਲੇ ਸੂਟ ਹੋਣਗੇ ਜਿਹੜੇ ਰਾਮਟੈਕਸ ਕਾਟਨ ਦੇ ਉੱਪਰ ਰਹਿਣ ਵਾਲੇ ਆ ਔਰ ਇਹ ਵਾਲੇ ਸੂਟ ਹੋਣਗੇ ਜਿਹੜੇ ਕੈਮਰਿਕ ਕਾਟਨ ਦੇ ਉੱਪਰ ਰਹਿਣ ਵਾਲਾ ਜਿਹੜਾ ਪੂਰਾ ਸੈੱਟ ਹੋਏਗਾ। ਨਾਲ ਦੁਪੱਟੇ ਦੇ ਉੱਪਰ ਵੀ ਵਰਕ ਹੋਏਗਾ, ਢਾਈ ਮੀਟਰ ਦਾ ਦੁਪੱਟਾ ਹੋਏਗਾ ਔਰ ਸ਼ਰਟ ਦਾ ਵੀ ਜਿਹੜਾ ਪੀਸ ਹੋਏਗਾ ਢਾਈ ਮੀਟਰ ਦਾ ਹੋਏਗਾ, ਜਿਸ ਦੇ ਉੱਪਰ ਵੀ ਜਿਹੜਾ ਹੈਗਾ ਫਰੰਟ ਔਰ ਬੈਕ ਉਹ ਵਰਕ ਰਹਿਣ ਵਾਲਾ। ਬਾਟਮ ਨਾਲ ਪਲੇਨ ਹੋਏਗੀ। ਬਾਈ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਸੂਟ ਹੋਣਗੇ ਜਿਹੜੇ ਇਹ ਵੀ ਪਿਓਰ ਕਾਟਨ ਦੀ ਸ਼ਰਟ ਹੋਏਗੀ, ਜਿਸ ਤੇ ਫਰੰਟ ਔਰ ਬੈਕ ਦੇ ਉੱਪਰ ਫੁੱਲੀ ਵਰਕ ਰਹੇਗਾ, ਨਾਲ ਚਿਕਨ ਦਾ ਪਲਾਜ਼ੋ ਹੋਏਗਾ ਤੇ ਨਾਲ ਚਿਕਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਤੇਰਾਂ ਸੌ ਪੰਜਾਹ ਰੁਪਏ। ਇਹ ਵਾਲੇ ਸੂਟ ਹੋਣਗੇ ਜਿਹੜੇ Crush ਕਾਟਨ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੋਏਗਾ, ਪਲੇਨ ਫੈਬਰਿਕ ਹੋਏਗਾ। ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚ ਚੂਜ਼ ਕਰ ਸਕਦੇ ਹੈਗੇ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਫੈਬਰਿਕ ਹੈਗਾ, ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਵੀ Crush ਕਾਟਨ ਦੇ ਉੱਪਰ ਰਹਿਣ ਵਾਲੇ ਹੈਗੇ ਆ, ਇਹ ਡਿਜੀਟਲ ਪ੍ਰਿੰਟ ਦੇ ਉੱਪਰ ਹੋਣਗੇ ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਵੀ Crush ਕਾਟਨ ਦੇ ਉੱਪਰ ਹੋਏਗਾ, ਜਿਸ ਦੇ ਵਿੱਚ ਵਰਕ ਰਹਿਣ ਵਾਲਾ, ਸੈਲਫ ਵਰਕ ਹੋਏਗਾ। ਪ੍ਰਾਈਸ ਹੋਏਗਾ ਜਿਹੜਾ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਹੋਏਗਾ। ਇਹ ਵਾਲੀ ਜਿਹੜੀ ਕਾਟਨ ਹੋਏਗੀ, ਇਹ ਕਾਟਨ ਹੋਏਗੀ ਜਿਹੜੀ ਹੈਂਡਮੇਡ ਕਾਟਨ ਰਹਿਣ ਵਾਲੀ ਹੈਗੀ, ਬਹੁਤ ਹੀ ਫਾਈਨ ਕੁਆਲਿਟੀ ਦੀ ਜਿਹੜੀ ਹੋਏਗੀ ਕਾਟਨ। ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਜਾਰਜਟ ਦੇ ਉੱਪਰ ਹੋਣਗੇ ਤੇ ਨਾਲ ਪਿਓਰ ਬੰਬਰ ਦਾ ਦੁਪੱਟਾ ਹੋਏਗਾ, ਨਾਲ ਪਲੇਨ ਜਾਰਜਟ ਦੀ ਬਾਟਮ ਹੋਏਗੀ। ਨੌ ਸੌ ਨੜਿਨਵੇਂ ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਸ਼ਰਟ ਦੇ ਵਿੱਚ ਜਿਹੜਾ ਆਰੀ ਦਾ ਵਰਕ ਕੀਤਾ ਗਿਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਇਹ ਵਾਲੇ ਸੂਟ ਦੀ। ਔਰ ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਕਾਟਨ ਦੇ ਉੱਪਰ ਰਹਿਣ ਵਾਲਾ ਸਟੱਫ ਹੋਏਗਾ ਤੇ ਜਿਸ ਦੇ ਨਾਲ ਮੈਚਿੰਗ ਜਿਹੜਾ ਹੈਗਾ ਜਾਂ ਉਹ ਦੁਪੱਟਾ ਰਹਿਣ ਵਾਲਾ ਹੈ। ਦੁਪੱਟਾ ਹੋਏਗਾ ਚਿਕਨ ਦਾ ਹੋਏਗਾ, ਨਾਲ ਪਲੇਨ ਬਾਟਮ ਹੋਏਗੀ ਔਰ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ। ਪ੍ਰਾਈਸ ਰਹੇਗਾ ਅੱਠ ਸੌ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ ਤੇ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਜਿਹੜਾ ਫੈਬਰਿਕ ਹੋਏਗਾ। ਇਹ ਵਾਲਾ ਸੂਟ ਹੈਗਾ ਜਿਹੜਾ ਆਪਾਂ ਨੇ ਮਸਲੀਨ ਕਾਟਨ ਦੇ ਉੱਪਰ ਰੈਡੀ ਕੀਤਾ, ਤੁਸੀਂ ਹੋਰ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੈਗੇ ਹੋ। ਇਹ ਹੋਣਗੇ ਜਿਹੜੇ ਪਿਓਰ ਕਰੇਪ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੋਏਗਾ, ਨਾਲ ਜਿਹੜੇ ਇਸ ਤੇ ਬਾਟਮ ਹੋਏਗੀ ਉਹ ਲਾਈਨਿੰਗ ਵਾਲੀ ਬਾਟਮ ਹੋਏਗੀ ਡਿਜੀਟਲ ਪ੍ਰਿੰਟ ਦੀ ਔਰ ਨਾਲ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਹੈ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈ। ਪ੍ਰਾਈਸ ਰਹੇਗਾ ਨੌ ਸੌ ਨੜਿਨਵੇਂ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਮਿਲ ਜਾਏਗੀ ਇਸ ਦੇ ਵਿੱਚ।